ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਔਲਿਆਂ ਦਾ ਅਚਾਰ। ਇਹ ਔਲੇ ਨੇ ਜੀ ਮੈਂ ਲਏ ਨੇ ਜੀ, ਮੈਂ ਥੋੜਾ ਜਿਹਾ ਅਚਾਰ ਬਣਾਉਣਾ ਹੈ ਜੀ, ਸਿਰਫ ਆਪਾਂ ਨੇ ਪਾਈਆ ਕੁ ਔਲੇ ਲਏ ਨੇ। ਤੇ ਇਹ ਹੈ ਜੀ ਆਪਾਂ ਨੇ ਲਿਆ ਲਸਣ, ਇਹਨਾਂ ਦੋਵਾਂ ਦਾ ਮਿਕਸ ਕਰਕੇ ਆਪਾਂ ਔਲੇ ਤੇ ਲਸਣ ਦਾ ਅਚਾਰ ਬਣਾਵਾਂਗੇ। ਇਹ ਆਪਾਂ ਨੇ 1 ਚਮਚ ਲਈ ਹੈ ਜੀ ਸੌਂਫ ਲਈ ਹੈ ਜੀ, ਇਹ 1 ਚਮਚ ਆਪਾਂ ਨੇ ਅਜਵਾਇਣ ਦਾ ਲਿਆ ਹੈ ਜੀ, ਤੇ ਅੱਧਾ ਕੁ ਚਮਚ ਆਪਾਂ ਨੇ ਕਾਲੀ ਮਿਰਚ ਦਾ ਲਿਆ, ਤੇ ਇਹ ਲਿਆ ਆਪਾਂ ਨੇ ਕਾਲਾ ਨਮਕ, ਤੇ ਇਹ ਹੈ ਜੀ ਆਪਣੇ ਸੁੱਕੇ ਮਸਾਲੇ, ਤੇ ਇਹ ਲਿਆ ਜੀ ਆਪਾਂ ਨੇ ਸਰੋਂ ਦਾ ਤੇਲ, ਤੇ ਇਹ ਥੋੜਾ ਜਿਹਾ ਵਿਨੇਗਰ ਲਿਆ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪੈਨ ਗਰਮ ਕਰ ਲਿਆ ਜੀ, ਉਸ ਵਿੱਚ ਆਪਾਂ ਸਰੋਂ ਦਾ ਤੇਲ ਪਾਈਏ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪੈਨ ਦੇ ਵਿੱਚ ਤੇਲ ਪਾ ਲਈਏ। ਇਹ ਪਾਈਆ ਕੁ ਔਲੇ ਨੇ ਜੀ, ਉਸ ਲਈ ਆਪਾਂ ਪਾਈਆ ਕੁ ਹੀ ਤੇਲ ਵਰਤਾਂਗੇ ਜੀ, ਤਾਂ ਕਿ ਇਸ ਵਿੱਚ ਔਲੇ ਡੁੱਬ ਜਾਣ ਚੰਗੀ ਤਰ੍ਹਾਂ ਗੱਲ। ਇਹਨਾਂ ਔਲਿਆਂ ਨੂੰ ਆਪਾਂ ਬਿਲਕੁਲ ਵੀ ਸੁਕਾਵਾਂਗੇ ਨਹੀਂ ਜੀ, ਨਾ ਹੀ ਆਪਾਂ ਬੋਇਲ ਕਰਾਂਗੇ ਇਹਨਾਂ ਨੂੰ। ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਵਾਂਗੇ, ਜਿਹੜੇ ਆਪਾਂ ਨੂੰ ਘਰ ਦੇ ਵਿੱਚ ਇੰਗਰੀਡੀਅੰਟਸ ਨਾਲ ਹੀ ਤਿਆਰ ਹੋ ਜਾਣਗੇ ਜੀ, ਪਏ ਇੰਗਰੀਡੀਅੰਟਸ ਨਾਲ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੇਲ ਨੂੰ ਗਰਮ ਕਰ ਲਈਏ, ਚੰਗੀ ਤਰ੍ਹਾਂ ਗਰਮ ਕਰ ਲਈਏ ਜੀ। ਤੇ ਲਓ ਜੀ, ਆਪਣਾ ਤੇਲ ਹੋ ਚੁੱਕਿਆ ਜੀ ਗਰਮ। ਹੁਣ ਆਪਾਂ ਸਭ ਤੋਂ ਪਹਿਲਾਂ 1 ਚਮਚ ਇਸ ਵਿੱਚ ਜੀਰੇ ਦਾ ਐਡ ਕਰਦੇ ਹਾਂ ਜੀ। ਉਸ ਤੋਂ ਬਾਅਦ ਆਪਾਂ ਸਾਰੇ ਇਸ ਵਿੱਚ ਔਲੇ ਪਾਵਾਂਗੇ ਜੀ। ਲਓ ਜੀ, ਪਹਿਲਾਂ ਆਪਾਂ ਔਲਿਆਂ ਨੂੰ ਚੰਗੀ ਤਰ੍ਹਾਂ ਨਾਲ ਸਰੋਂ ਦੇ ਤੇਲ ਦੇ ਵਿੱਚ ਆਪਾਂ ਭੁੰਨ ਲਈਏ ਜੀ। ਇਸ ਤਰੀਕੇ ਨਾਲ ਬਣਿਆ ਹੋਇਆ ਅਚਾਰ ਤਾਂ ਨਾ ਤਾਂ ਖਰਾਬ ਹੁੰਦਾ ਹੈ ਜੀ, ਤੇ ਸਿਹਤ ਲਈ ਬਹੁਤ ਵਧੀਆ ਹੁੰਦਾ ਹੈ ਜੀ। ਤੇ ਹੁਣ ਆਪਾਂ ਇਸ ਵਿੱਚ ਨਮਕ ਐਡ ਕਰਦੇ ਹਾਂ ਜੀ, ਸਿਰਫ ਅੱਧਾ ਚਮਚ, ਕਿਉਂਕਿ ਆਪਾਂ ਨੇ ਕਾਲਾ ਨਮਕ ਵੀ ਪਾਉਣਾ ਹੈ ਜੀ, ਇਸ ਕਰਕੇ ਆਪਾਂ ਇਸ ਵਿੱਚ ਥੋੜਾ ਹੀ ਨਮਕ ਪਾਵਾਂਗੇ ਜੀ। ਆਪਣੇ ਔਲੇ ਥੋੜੇ ਨੇ ਜੀ, ਇਸ ਵਜ੍ਹਾ ਤੋਂ ਆਪਾਂ ਇਹਨੂੰ ਬਿਲਕੁਲ ਵੀ ਉਹ ਨਹੀਂ ਹੋਣ ਦੇਵਾਂਗੇ ਜੀ, ਰੁਕਣ ਨਹੀਂ ਜੀ ਆਪਾਂ ਦੇਵਾਂਗੇ। ਤੇ ਆਪਾਂ 4-5 ਮਿੰਟ ਤੱਕ ਇਹਨਾਂ ਨੂੰ ਚੰਗੀ ਤਰ੍ਹਾਂ ਗੱਲ ਆਪਾਂ ਹਿਲਾਉਂਦੇ ਵੀ ਰਵਾਂਗੇ ਤੇ ਤੇਲ ਦੇ ਵਿੱਚ ਆਪਾਂ ਇਹਨਾਂ ਨੂੰ ਭੁੰਨਦੇ ਵੀ ਰਵਾਂਗੇ। ਤੁਹਾਨੂੰ ਪਤਾ ਹੈ ਜੀ, ਆਪਣੀ ਸਿਹਤ ਲਈ ਔਲਾ ਬਹੁਤ ਜ਼ਰੂਰੀ ਹੈ ਜੀ ਅੱਜ ਦੇ ਜ਼ਮਾਨੇ ਵਿੱਚ ਤਾਂ ਬਹੁਤ, ਕਿਉਂਕਿ ਆਪਾਂ ਬਹੁਤ ਹੀ ਜ਼ਿਆਦਾ ਫਜ਼ੂਲ ਚੀਜ਼ਾਂ ਖਾਂਦੇ ਹਾਂ ਜੀ। ਜੇ ਆਪਾਂ ਤੋਂ ਕੁਝ ਫਜ਼ੂਲ ਖਾ ਵੀ ਹੋ ਜਾਂਦਾ ਤਾਂ ਉਹਦੇ ਨਾਲ ਨਾਲ ਤੁਸੀਂ ਇਹੋ ਜਿਹੀਆਂ ਚੀਜ਼ਾਂ ਵੀ ਯੂਜ਼ ਕਰੋ ਜੋ ਕਿ ਆਪਣੀ ਸਿਹਤ ਲਈ ਹਾਰਮਫੁੱਲ ਨਾ ਹੋਣ, ਤੇ ਇਹੋ ਜਿਹੀਆਂ ਚੀਜ਼ਾਂ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰੋ, ਸਪੈਸ਼ਲੀ ਬੱਚਿਆਂ ਲਈ। ਬੱਚਿਆਂ ਲਈ ਤਾਂ ਬਹੁਤ ਇਹ ਲਾਭਦਾਇਕ ਹੈ ਜੀ। ਇਸ ਕਰਕੇ ਤੁਸੀਂ ਬੱਚਿਆਂ ਨੂੰ ਵੀ ਔਲਾ ਜ਼ਰੂਰ ਦਿਓ ਜੀ, ਚਾਹੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਸੀਂ ਔਲਾ ਜ਼ਰੂਰ ਖਵਾਓ।
ਇਸ ਤਰੀਕੇ ਨਾਲ ਬਣਾਉਣ ਨਾਲ ਤੁਸੀਂ ਤੁਰੰਤ ਹੀ ਖਾ ਸਕਦੇ ਹੋ ਜੀ। ਤੇ ਇਹਨੂੰ ਆਪਾਂ ਹਫ਼ਤੇ ਦੇ ਵਿੱਚ ਵਿੱਚ ਹੀ ਆਪਾਂ ਖਤਮ ਕਰ ਦੇਵਾਂਗੇ ਜੀ ਇਹਨੂੰ, ਇੰਨਾ ਆਪਾਂ ਟੇਸਟੀ ਬਣਾਵਾਂਗੇ ਜੀ ਇਹਨੂੰ। ਤੇ ਲਓ ਜੀ, ਕੁਛ ਕੁ ਬਰਾਊਨ ਹੋ ਗਿਆ ਜੀ ਇਹ, ਥੋੜਾ ਜਿਹਾ ਆਪਾਂ ਰੋਸਟ ਇਹਨੂੰ ਹੋਰ ਕਰਾਂਗੇ, ਬਿਲਕੁਲ ਥੋੜਾ ਜਿਹਾ। ਤੇ ਹੁਣ ਆਪਾਂ ਇਸ ਵਿੱਚ ਪਾ ਦਈਏ ਜੀ ਲਸਣ, ਤਾਂ ਕਿ ਲਸਣ ਵੀ ਵਧੀਆ ਹੋ ਜਾਏ ਜੀ, ਨਾਲ ਨਾਲ ਇਹਦੇ ਲਸਣ ਵੀ ਪੱਕ ਜੇ। ਲਸਣ ਮੈਂ ਇਸ ਕਰਕੇ ਪਹਿਲਾਂ ਨਹੀਂ ਪਾਇਆ ਜੀ, ਕਿਉਂਕਿ ਲਸਣ ਜ਼ਿਆਦਾ ਪੱਕ ਜਾਣਾ ਸੀਗਾ, ਇਸ ਕਰਕੇ ਮੈਂ ਇਹਨੂੰ ਥੋੜੇ ਟਾਈਮ ਤੋਂ ਬਾਅਦ ਹੀ ਪਾਇਆ ਹੈ ਜੀ। ਲਓ ਜੀ, ਆਪਣੇ ਔਲੇ ਹੋ ਚੁੱਕੇ ਜੀ ਬਰਾਊਨ, ਤੇ ਇਹਨਾਂ ਦੇ ਅੰਦਰ ਦਾ ਜਿਹੜਾ ਪਾਣੀ ਸੀਗਾ ਉਹ ਵੀ ਰੋਸਟ ਹੋ ਕੇ ਐਨ ਬਿਲਕੁਲ ਗਰਮ ਹੋ ਗਿਆ ਜੀ। ਤੇ ਲਓ ਜੀ, ਸਾਰਾ ਕੁਝ ਇਹਦਾ ਬਣ ਚੁੱਕਿਆ ਹੈ ਜੀ। ਹੁਣ ਆਪਾਂ ਇਸ ਵਿੱਚ ਕੁਝ ਮਸਾਲੇ ਐਡ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਗੈਸ ਨੂੰ ਘੱਟ ਕਰਦੇ ਹਾਂ ਤੇ ਇਸ ਵਿੱਚ ਸਭ ਤੋਂ ਪਹਿਲਾਂ ਆਪਾਂ ਅਜਵਾਇਣ ਪਾਉਂਦੇ ਆ ਜੀ, ਤਾਂ ਕਿ ਥੋੜੀ ਜੀ ਅਜਵਾਇਣ ਵੀ ਤੇ ਸੌਂਫ ਵੀ ਬਣ ਜੇ ਜੀ। ਤੇ ਲਓ ਜੀ, ਇਹ ਥੋੜੀ ਜੀ ਆਪਾਂ ਨੇ ਅਜਵਾਇਣ ਪਾਈ ਹੈ ਜੀ, ਤੇ ਕਾਲੀ ਮਿਰਚ ਤੇ ਨਮਕ ਤੇ ਥੋੜਾ ਜਿਹਾ ਆਪਾਂ ਨੇ ਚਮਚੇ ਦਾ ਚੌਥਾ ਹਿੱਸਾ ਆਪਾਂ ਨੇ ਹਿੰਗ ਦਾ ਵੀ ਪਾਇਆ ਜੀ। ਤੇ ਲਓ ਜੀ, ਇਹਨੂੰ ਆਪਾਂ ਰੋਸਟ ਕਰ ਲਈਏ ਜੀ ਹੁਣ, ਤਾਂ ਕਿ ਇਹ ਵੀ ਬਣ ਜੇ ਜੀ। ਤੇ ਇਸ ਤੋਂ ਬਾਅਦ ਹੁਣ ਆਪਾਂ ਇਹਨੂੰ ਗੈਸ ਨੂੰ ਬੰਦ ਕਰਦੇ ਹਾਂ ਜੀ, ਕਿਉਂਕਿ ਤੇਲ ਆਪਣਾ ਪੂਰਾ ਗਰਮ ਹੈ ਜੀ ਤੇ ਔਲੇ ਆਪਣੇ ਬਿਲਕੁਲ ਰੋਸਟ ਹੋ ਚੁੱਕੇ ਨੇ ਜੀ, ਵਧੀਆ ਹੋ ਗਏ ਨੇ ਜੀ। ਤੇ ਲਓ ਜੀ, ਹੁਣ ਆਪਾਂ ਇਸ ਵਿੱਚ ਪਾਉਂਦੇ ਆ ਜੀ ਲਾਲ ਮਿਰਚ ਤੇ ਹਲਦੀ। ਸਭ ਤੋਂ ਪਹਿਲਾਂ ਆਪਾਂ ਹਾਫ ਚਮਚ ਹਲਦੀ ਦਾ ਪਾਉਂਦੇ ਆ ਜੀ ਇਸ ਵਿੱਚ। ਹਲਦੀ ਆਪਣੇ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ ਜੀ, ਇਹਨੂੰ ਜ਼ਰੂਰ ਤੁਸੀਂ ਸਬਜ਼ੀਆਂ ਦੇ ਵਿੱਚ ਵੱਧ ਤੇ ਵੱਧ ਇਸਤੇਮਾਲ ਕਰਿਆ ਕਰੋ ਜੀ। ਤੇ ਲਓ ਜੀ, ਇੱਕ ਚਮਚ ਪਾ ਦਿੰਨੇ ਆਪਾਂ ਲਾਲ ਮਿਰਚ ਦਾ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਇੱਥੇ ਢੱਕਣ ਰੱਖ ਕੇ ਇਹਨੂੰ ਪੱਕਣ ਲਈ ਬੰਦ। ਤੇ ਹੁਣ ਆਪਾਂ ਐਡ ਕਰਦੇ ਹਾਂ ਜੀ 2 ਚਮਚ ਸਿਰਫ ਵਿਨੇਗਰ ਦੇ ਜੀ, ਤਾਂ ਕਿ ਇਹ ਜਲਦੀ ਖਰਾਬ ਨਾ ਹੋਵੇ। ਤੇ ਲਓ ਜੀ, ਆਪਣਾ ਅਚਾਰ ਬਣ ਕੇ ਹੋ ਗਿਆ ਜੀ ਰੈਡੀ। ਲਓ ਜੀ, ਹੁਣ ਆਪਾਂ ਇਹਨੂੰ ਇੱਕ ਟਾਈਟ ਕੰਟੇਨਰ ਦੇ ਵਿੱਚ ਪਾਉਂਦੇ ਹਾਂ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you.
ਤੇ ਲਓ ਜੀ, ਇਹ ਆਪਣਾ ਹੋ ਗਿਆ ਜੀ ਠੰਡਾ ਅਚਾਰ। ਹੁਣ ਆਪਾਂ ਇਸ ਤਰੀਕੇ ਦੇ ਏਅਰ ਟਾਈਟ ਕੰਟੇਨਰ ਦੇ ਵਿੱਚ ਇਹਨੂੰ ਪਾਉਂਦੇ ਹਾਂ ਜੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਇਸ ਦਾ ਕਰ ਦਿਖਾ ਦਵਾਂ ਜੀ ਵੀ ਕਿੰਨਾ ਦੇਖੋ ਨਰਮ ਹੋ ਗਿਆ। ਇਹ ਲਓ, ਤੇ ਇਸ ਤਰੀਕੇ ਦੇ ਨਾਲ ਇਹ ਆਪਣੇ ਆਪ ਹੀ ਟੁੱਟ ਰਿਹਾ ਜੀ, ਨਾ ਆਪਾਂ ਨੇ ਉਬਾਲਿਆ, ਕੁਛ ਨਹੀਂ ਜੀ ਕੀਤਾ। ਇਸ ਤਰੀਕੇ ਦੇ ਨਾਲ ਆਪਾਂ ਹੁਣ ਇਹਨੂੰ ਕੰਟੇਨਰ ਦੇ ਵਿੱਚ ਪਾਉਂਦੇ ਹਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਇਹਨੂੰ ਪਾਉਂਦੇ ਹਾਂ। ਆਪਾਂ ਚਮਚ ਦੀ ਮਦਦ ਨਾਲ ਇਹਦੇ ਵਿੱਚ ਇੱਕ ਇੱਕ ਕਰਕੇ ਸਾਰੇ ਆਪਾਂ ਔਲੇ ਪਾਉਂਦੇ ਹਾਂ। ਰੋਕ ਲਓ। ਤੇ ਲਓ ਜੀ, ਜਿਹੜਾ ਇਹਦਾ ਉੱਪਰਲਾ ਜੈਲ, ਜੋ ਵੀ ਪਾਣੀ ਹੈ, ਤੇਲ ਵਗੈਰਾ ਜੀ, ਸਾਰਾ ਹੀ ਆਪਾਂ ਨੇ ਵਿੱਚ ਹੀ ਪਾ ਦੇਣਾ ਜੀ, ਤਾਂ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਗੱਲ ਅਬਜ਼ੌਰਬ ਹੋ ਜਾਵੇ ਜੀ। ਤੇ ਆਪਣਾ ਅਚਾਰ ਰੈਡੀ ਹੈ ਜੀ, ਤੇ ਇੰਜੋਏ ਕਰੋ ਜੀ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਨੇ ਵਿੱਚ ਪਾ ਦੇਣਾ ਸਾਰਾ ਹੀ ਮਸਾਲਾ। ਲਓ ਜੀ, ਬਣ ਕੇ ਆਪਣਾ ਅਚਾਰ ਹੋ ਗਿਆ ਰੈਡੀ। ਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ ਜੀ।